ਹੋਰ ਮੇਰੇ ਵੀਰ ਸਾਰੇ ਠੀਕ ਠਾਕ ਹੋਵੋਗੇ, ਸਭ ਚੜ੍ਹਦੀ ਕਲਾ। ਅੱਜ ਧੁੰਦ ਦਾ ਮੌਸਮ ਫੇਰ ਫੁੱਲ ਹੋ ਗਿਆ। ਫਿਲਟਰ ਸਾਫ਼ ਕਰ ਲਈਂ ਚੰਗਾ ਇਹਦਾ। ਤੇ ਕਾਫੀ ਧੁੰਦ ਪਈ ਆ। ਅੱਜ ਫੇਰ ਨਿੱਕੇ ਮੋਟੇ ਕੰਮ ਬੰਦੇ ਲਾਉਣੇ ਆ ਅੱਜ। ਸਤਿ ਸ੍ਰੀ ਅਕਾਲ। ਨੋਵਾ ਟਰਬੋ 595 ਬਹੁਤ ਵਧੀਆ, ਬਹੁਤ ਇਹ ਵੀ ਸੋਹਣਾ ਟਰੈਕਟਰ ਆ ਤੇ ਆਪਣੀ ਫਰਮ ਦਾ ਸਭ ਤੋਂ ਪੁਰਾਣਾ ਟਰੈਕਟਰ। ਸਾਰੇ ਵੀਰ ਅੱਜ ਤਿਆਰੀ ਦੇ ਵਿੱਚ। ਵਧੀਆ ਵਧੀਆ।
ਹੋਰ ਬਾਈ, ਕੀ ਹਾਲ ਏ?
ਐ ਨਜ਼ਾਰੇ ਆ। ਮੈਨੂੰ ਜ਼ਿਆਦਾ ਪਰਦੇ ਲਾਉਣੇ ਪੈਣੇ ਆ ਇਹਦੇ।
ਹਾਂਜੀ।
ਸਾਰੇ ਤਰੇਲ ਨਾਲ ਭਰ ਜਾਂਦੇ ਆ ਨਾ। ਆਹ ਆਪਣਾ ਟਰੈਕਟਰ ਸਪਰੇਅ ਤੇ ਖਾਦ ਵਾਲਾ। ਇਹਨਾਂ ਕੰਮਾਂ ਨੂੰ 575, ਨਾਲੇ ਤੇ ਡੀਜ਼ਲ ਦਾ ਖਰਚਾ ਘੱਟ ਤੇ ਨਾਲੇ ਆਪਣਾ ਵੈਸੇ ਵੀ ਹੋਰ ਵੀ ਸਾਰੇ ਖਰਚੇ, ਵਾਧੂ ਸਮਾਨ ਨਹੀਂ ਲੱਗਾ, ਸਾਰੇ ਖਰਚੇ ਘੱਟ ਆ। ਤਰੇਲ ਤੇ ਸ਼ੈੱਡ ਦੇ ਅੰਦਰ ਤੱਕ ਚਲ ਜਾਂਦੀ। ਅੱਜ ਆਪਣੇ ਇੱਕ ਹਾਕੀ ਖਿਡਾਰੀ ਨੂੰ ਅਰਜਨ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਬੜਾ ਵਧੀਆ ਲੱਗਾ ਕਿਉਂਕਿ ਪੰਜਾਬੀ ਨੇ ਫੇਰ ਆਪਣਾ ਇੱਕ ਵਾਰ ਮਾਣ ਜਿਹੜਾ ਵਾ ਵਧਾਇਆ ਵਾ। ਪਰ ਸਰਕਾਰਾਂ ਅਜੇ ਵੀ ਪੰਜਾਬੀਆਂ ਨਾਲ ਥੋੜ੍ਹਾ ਵਿਤਕਰੇ ਕਰ ਜਾਂਦੀਆਂ ਵਾ। ਪਰ ਪੰਜਾਬੀ ਆਪਦੇ ਦੇਸ਼ ਲਈ, ਆਪਦੀ ਕੌਮ ਲਈ ਕੋਈ ਵਿਤਕਰਾ ਨਹੀਂ ਕਰਦਾ। ਇਹਨਾਂ ਨੂੰ ਸੋਚਣਾ ਚਾਹੀਦਾ। ਹੁਣ ਕਿੰਨੇ ਬੰਦੇ ਆਪਣੇ ਜਿਹੜੇ ਆ ਉੱਥੇ ਕਿਸਾਨੀ ਧਰਨੇ ਤੇ ਬੈਠੇ ਆ, ਪਰ ਨਹੀਂ ਸੁਣਦਾ ਕੋਈ ਗੱਲ। ਇਹਨਾਂ ਨੂੰ ਸੁਣਨੀ ਚਾਹੀਦੀ ਆ। ਸਵੇਰੇ ਪਹਿਲਾਂ ਤੇ ਸਾਰਾ ਰਿਪੇਅਰ ਦਾ ਕੰਮ ਕਰਨਾ ਪੈਂਦਾ। ਭਾਜੀ ਹੁਣੀ ਖੁਦ ਲੱਗੇ ਆ। ਕੀ ਟੁੱਟ ਗਿਆ ਦਾ ਕਹੀ ਦਾ? ਕੋਈ ਕਹੀਆਂ ਤਿੱਖੀਆਂ ਕਰੀ ਜਾਂਦਾ। ਬਾਬਾ, ਐਨਕ ਊਣਕ ਲਾ ਲਾ, ਉਧਰੋਂ ਰਿਸ਼ਤੇਦਾਰ ਆਉਣਾ ਹੁੰਦਾ ਹਨਾ, ਮੁੰਡਾ ਤੇ ਅੰਨ੍ਹਾ ਵੱਡਾ।
ਮਾਰਨਾ ਏ ਗੇੜਾ, ਜਿਹੜੀ ਪੈਲੀ ਨਵੀਂ ਬਣਾਉਣ ਡਏ ਸਾਰੇ ਜਾਣੇ ਅੱਜ ਕੱਢ ਕੇ ਗੇੜਾ ਸ਼ੇੜਾ ਤੇ ਫਿਰ ਲਾਉਣੇ ਹਿਸਾਬ ਕਿਤਾਬ, ਕਿੰਨੀ ਪੈਲੀ ਉੱਚੀ ਕਰਨੀ, ਕਿੰਨੀ ਨੀਵੀਂ। ਸਾਰੇ ਆਪਣੇ ਮੁੰਡੇ, ਘਰ ਦੀ ਫੈਮਿਲੀ, ਵੱਡਾ ਤਾਇਆ ਤੇ ਦੂਜੇ ਸਾਰੇ।
ਪਹਿਲੋਂ ਬਾਬਿਆਂ ਦੇ ਡੇਰੇ ਨੂੰ ਲਾਇਆ ਖੱਗਾ ਜੋ ਬੰਨ੍ਹ।
ਆ ਜਾ, ਉੱਥੋਂ ਵੇਹਨੇ ਆ।
ਆ ਜਾਓ ਵੀ। ਯਾਰ, ਬੂਟੇ ਵੇਖ ਕੇ ਆਉਣੇ ਕਿ ਨਹੀਂ, ਬੂਟੇ ਲਾ ਕੇ ਭਲਾ ਵੇਖ।
ਹੋਏ ਆ। ਤਾਂ ਹੀ ਤੇ ਨਾ ਇੰਨਾ ਥਾਂ ਤੇ ਉੱਚਾ ਕਰੀਏ, ਜਿੱਥੋਂ ਸੇਮ ਨਿਕਲਦੀ ਗਾੜੀ ਕੁੜ ਕੇ ਬਾਬਿਆਂ ਦੀ ਪੈਲੀ ਨੇ ਵੀ ਸੇਮ ਨਹੀਂ ਨਿਕਲਣ ਦੇਣੀ, ਉਹਨਾਂ ਦਾ ਖੱਤਾ ਉੱਚਾ। ਓਨੀ ਫਿਰ ਬਾਬਾ ਉੱਚੀ ਹੋਣੀ ਨਹੀਂ ਹੁਣ, ਬਗੀਚੇ ਕੇ ਬਰੋਬਰ ਤੇ ਆਹ ਪੈਲੀ ਹੋ ਚੱਲੀ ਆਪਣੇ। ਇਹ ਤੋਂ ਵੱਧ ਕੀ ਕਰਾਂਗੇ ਇਹਨੂੰ?
ਨਹੀਂ, ਨਹੀਂ, ਉੱਚੀ ਤੇ ਬਹੁਤ ਆ, ਇੰਨੀ ਉੱਚੀ ਤੇ ਨਹੀਂ। ਗੱਲ ਤੇ ਆ ਨਾ, ਜਾਂ ਤੇ ਉੱਥੇ ਬੰਨ੍ਹ ਬੁੰਨ ਲਾ ਲਈਏ ਇੱਕ ਅੱਧਾ ਹੋਰ।
ਉਹ ਮੈਂ ਹੁਣ ਤਾਂ ਤੇ ਉਹਨੂੰ ਆਖਣ ਡਿਆ ਸੀ, ਜਲ ਸਾਂਝਾ ਲਾ ਲਈਏ।
ਉਹ ਆਪਣਾ ਖੱਤਾ ਉਹ ਹੈਗਾ ਨਾ।
ਉਹਨਾਂ ਦਾ ਤੇ ਹੈ, ਉਹ ਪਤਾ ਨਹੀਂ ਉਧਰੋਂ ਲਿਆਇਆ ਕੰਮਾਂ ਚੁਕਾ ਕੇ। ਬੰਨ੍ਹ ਨਹੀਂ, ਵੱਟ ਬੱਧੀ ਆ।
ਆਪਣੀ ਮਸ਼ੀਨ ਲਾ ਕੇ ਜੇ ਤੇ ਕਰਨੀ ਠੀਕ ਆ, ਨਹੀਂ ਤੇ ਫਿਰ ਉਧਰੋਂ ਚੁਕਾ ਕੇ ਹੋਰ ਉੱਚਾ ਕਰਾ ਦਈਏ ਇਹਨੂੰ।
ਇਹਨੂੰ ਹੀ?
ਹਾਂ।
ਇਹ ਤੇਰਾ ਇਰਾਦਾ ਰਹਿਣ ਹੀ ਦਈਏ?
ਕਿਹੜਾ?
ਇਹਨੂੰ ਉੱਚਾ ਕਰਨ ਨੂੰ। ਉੱਥੇ ਵੱਟ ਮਰਾ ਦਾਂਗੇ ਆਪਾਂ, ਇਹਨੂੰ ਵੱਟ ਮਰਾ ਦਾਂਗੇ। ਆਹੋ। ਉਹ ਟੋਆ ਪੂਰਾ। ਤੂੰ ਜਿਹੜਾ ਪਾਣੀ ਵੇਹਨਾ, ਉਹ ਤੇ ਆਹ ਟੋਆ ਸੀ ਸਾਰਾ। ਆਹ ਹੀ ਤੋੜਿਆ ਜਿਹੜੇ। ਮਾਣਿਆ ਤੂੰ ਨਾਲ ਹੋਵੇਂ, ਕੰਮ ਨਾ ਨਿਬੜੇ। ਅਸੀਂ ਹੁਣ ਪੁੱਤ ਕਿੰਨਾ ਕੁ ਨਾਲ ਰਿਹਾ ਕਰਾਂਗੇ ਤੁਹਾਡੇ?
ਇਹੋ ਗੱਲ ਤੇ ਅਸੀਂ ਬੰਦਿਆਂ ਨੂੰ ਕਹੀ ਦੀ।
ਅਸੀਂ ਕਿੰਨਾ ਕੁ ਨਾਲ ਰਵਾਂਗੇ? ਤੁਸੀਂ ਵੱਧ ਕਰਿਆ ਕਰੋ।
ਬੰਦੇ ਕਹਿੰਦੇ ਨਹੀਂ, ਜਿੰਨਾ ਚਿਰ ਉਹ ਨਹੀਂ ਨਾ ਸਾਡੇ ਨਾਲ ਰਹਿੰਦੇ, ਓਨਾ ਚਿਰ ਅਸੀਂ ਕੰਮ ਨਹੀਂ ਕਰਨਾ।
ਬਹੁਤ ਅੱਜ ਸ਼ੇਰਾਂ ਨੇ ਕੰਮ ਖਿੱਚਿਆ, ਬੂਟੇ ਬਣਾ ਤੇ। ਤੇ ਮਿੱਠੂ, ਜਿਹੜੇ ਕੋ ਸੁੱਕੇ ਬੂਟੇ ਉਧਰੋਂ, ਕੋ ਆਹ ਲਾਈਨ ਲਾਉਣੀ ਆਪਾਂ।
ਸੁੱਕੇ ਬੂਟੇ ਉਹ ਖੱਤੇ ਚੋਂ?
ਨਹੀਂ, ਨਹੀਂ, ਸੁੱਕੇ ਨਹੀਂ। ਵੀ ਜਿਹੜੇ ਉਧਰੋਂ ਪੁੱਟਣੇ ਆਪਾਂ ਨਾ, ਆਹ ਵੀ ਲਾਈਨ ਪੂਰੀ ਕਰਨੀ, ਕਿਉਂਕਿ ਇਹ ਥਾਂ ਤੇ ਪਏ ਹੀ ਪਏ ਹੁਣ ਆਪਣੇ।
ਆਹੋ, ਇਹ ਥਾਂ ਦੇ ਇਹਨਾਂ ਤੇ ਰੋਟਾਵੇਟਰ ਮਾਰ ਲਾਂਗੇ ਉੱਤੇ ਬੂਟਿਆਂ ਦੇ।
ਬਸ ਲੋੜ ਹੀ ਨਹੀਂ ਹੋਣਾ, ਵੱਜ ਗਿਆ ਮਲਚਰ ਤੇ ਛੇਕ ਮਾਰ ਕੇ ਵਰਮੇ ਨਾਲ ਗੱਡੀ ਜਾਣੇ ਆਪਾਂ।
ਹੁਣ ਅਗਾੜੀ ਬੂਟੇ ਸੁੱਟ ਕੇ ਕਰਕੇ ਜਿਹੜੇ ਮੋਟੇ ਮੋਟੇ ਰਹਿੰਦੇ। ਨਾਲੇ ਤੇ ਇਹ ਤਹਿ ਬਣ ਗਈ, ਇਹਦੇ 'ਚ ਗੰਦ ਪਿਲ ਨਾ ਹੋਊਗਾ ਤੇ ਨਾਲੇ ਬੂਟੇ ਗਲ ਗਏ, ਸਾਰੇ ਕੰਮ ਹੀ ਹੋ ਗਏ। ਸਾਰੇ ਭਰਾ ਅੱਜ ਗੇੜਾ ਮਾਰ ਕੇ ਪੈਲੀ ਨੂੰ ਵੇਖਾਂਗੇ ਕੀ ਕੀ ਸਿਸਟਮ ਆ। ਆਹ ਢੇਰੀ ਆ। ਆਪ ਜਦੋਂ ਦੇ ਵਾਸਤੇ ਹੀ ਲਾਇਆ ਮੋਟਰਸਾਈਕਲ।